ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਲਾ ਕੇ ਆਵਾਂਗੇ ਕਰਾਹਾ ਤੇ ਇੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਮੇਰੇ ਸਬਸਕ੍ਰਾਈਬ ਵੱਧ ਸਕਣ ਤੇ ਮੈਨੂੰ ਸਪੋਰਟ ਹੋ ਸਕੇ। ਸੋ ਅੱਜ ਆਪਾਂ ਇੱਕ ਘਰ ਦੇ ਕਰਾਹਾ ਲਾ ਕੇ ਆਵਾਂਗੇ ਤੇ ਸੋ ਚੱਲਦੇ ਹਾਂ ਆਪਾਂ ਕਰਾਹਾ ਲਾਉਣ। ਤੇ ਆਪਣਾ ਟਰੈਕਟਰ ਵੀ ਤਿਆਰ ਹੈ ਤੇ ਕਰਾਹਾ ਵੀ ਮਗਰ ਫਿੱਟ ਕੀਤਾ ਵਾ, ਆਹ ਦੇਖੋ। ਤੇ ਸੋ ਆਪਾਂ ਚੱਲਦੇ ਹਾਂ। ਆਪਾਂ ਲਾ ਕੇ ਆਏ ਸੀ ਕਰਾਹਾ। ਇੱਕ ਯਾਰ ਚੈਨਲ ਨੂੰ ਸਬਸਕ੍ਰਾਈਬ, ਲਾਈਕ ਵੀਡੀਓ ਨੂੰ ਜ਼ਰੂਰ ਕਰਿਆ ਕਰੋ ਯਾਰ, ਜਿਹਦੇ ਨਾਲ ਮੇਰਾ ਹੌਸਲਾ ਵਧੇ ਤੇ ਮੈਂ ਡੇਲੀ ਵੀਡੀਓ ਪਾਇਆ ਕਰਾਂ। ਮੇਰੇ ਕੋਲ ਜਗਤਜੀਤ ਦਾ ਕੰਪਿਊਟਰ ਕਰਾਹਾ ਹੈ। ਇਹਦੀ ਯਾਰ ਐਕੂਰੇਸੀ ਬਹੁਤ ਵਧੀਆ, ਬਹੁਤ ਵਧੀਆ ਵਾਹਣ ਪੱਧਰ ਕਰਦਾ। ਸੋ ਜਗਤਜੀਤ ਵਾਲਿਆਂ ਨੇ ਬਹੁਤ ਵਧੀਆ ਪ੍ਰੋਡਕਟ ਬਣਾਇਆ ਤੇ ਇਹਦਾ ਜਿਹੜਾ ਸਿਸਟਮ ਹੈ ਦੇਖੋ, ਜਗਤਜੀਤ ਦਾ ਹੀ ਸਿਸਟਮ ਹੈ ਤੇ ਜਗਤਜੀਤ ਦਾ ਹੀ ਕਰਾਹਾ ਹੈ। ਤੇ ਇਹਦੀ ਡੋਲੀ ਵੀ ਬਹੁਤ ਵਧੀਆ ਹੈ, 8 ਫੁੱਟੀ ਡੋਲੀ ਹੈ। ਇਹ ਬੈਨੀਫਿਟ ਇਹਦਾ ਇਹ 8 ਫੁੱਟੀ ਦਾ ਵੀ ਇਹ ਸਾਈਡਾਂ 'ਤੇ ਕਿਨਾਰੇ ਕਨੂਰੇ ਨਹੀਂ ਛੱਡਦੀ। ਜਿਵੇਂ ਸਾਈਡਾਂ ਦੇ ਬਾਹਰ ਜ਼ਿਆਦਾ ਮਿੱਟੀ ਹੁੰਦੀ ਹੈ, ਜੇ 7 ਫੁੱਟਾ ਹੁੰਦਾ ਉਹ ਜਦੋਂ ਬਾਹਰਲੇ ਗੇੜੇ ਹੁੰਦਾ ਹੈਗੇ ਜਿਹੜੇ, ਉਹਨਾਂ 'ਤੇ ਟੇਢਾ ਹੋ ਕੇ ਚੱਲਦਾ ਅਤੇ ਥੋੜ੍ਹਾ ਜਿਹਾ ਵੀ ਮੰਨ ਲੈ ਵੱਧ ਮਿੱਟੀ ਛੱਡਦਾ। ਇਹ ਜੇ ਜ਼ਿਆਦਾ ਮਿੱਟੀ ਹੋਵੇ ਫਿਰ ਤਾਂ ਬੇਸ਼ੱਕ ਰਹਿ ਜੇ, ਥੋੜ੍ਹੀ ਮੋਟੀ ਮਿੱਟੀ ਨੂੰ ਤਾਂ ਇਹ ਵੱਢ ਲਿਆਉਂਦਾ। ਅਤੇ ਬਹੁਤ ਵਧੀਆ ਚੀਜ਼ ਹੈ ਜਗਤਜੀਤ ਵਾਲਿਆਂ ਨੇ ਬਣਾਈ ਅਤੇ ਜਗਤਜੀਤ ਦਾ ਹੀ ਸਿਸਟਮ ਆ ਦੇਖੋ। ਅਤੇ ਬਹੁਤ ਵਧੀਆ ਇਹ ਲੈਵਲ ਕਰਦਾ ਵਾਹਣ ਨੂੰ। ਤੇ ਜਗਤਜੀਤ ਦਾ ਹੀ ਇਹਦੇ 'ਤੇ ਲੇਜ਼ਰ ਲੱਗੀ ਵੀ ਹੈ ਤੇ ਜਗਤਜੀਤ ਦਾ ਹੀ ਰਿਸੀਵਰ ਹੈ ਤੇ ਐਕੂਰੇਸੀ 100% ਹੈ ਇਹਦੀ।
ਇਹ ਬਿਜਲੀ ਬੁਜਲੀ ਤਾਰਾਂ ਤੂਰਾਂ ਦੇ ਥੱਲੇ ਵੀ ਚੱਲੀ ਜਾਵੇ, ਕੋਈ ਚੱਕਰ ਨਹੀਂ। ਮੈਂ ਇਹਨੂੰ ਲਗਭਗ ਸਾਰਾ ਸਾਰਾ ਦਿਨ ਵੀ ਚਲਾ ਚਲਾ ਕੇ ਵੇਖਿਆ। ਫੁੱਲ ਗਰਮੀ 'ਚ ਵੀ ਕੋਈ ਇਹੋ ਜਿਹੀ ਦਿੱਕਤ ਨਹੀਂ ਵੀ ਗਰਮੀ 'ਚ ਕੋਈ ਇਹ ਹੋ ਜੂਗਾ ਵੀ ਬੰਦ ਹੋ ਜਾਂਦਾ। ਕਈ ਕਹਿ ਦਿੰਦੇ ਆ ਗਰਮੀ 'ਚ ਬੰਦ ਹੋ ਜਾਂਦਾ, ਲੇਜ਼ਰ ਬੰਦ ਹੋ ਜਾਂਦੀ ਹੈ, ਕੋਈ ਚੱਕਰ ਨਹੀਂ, ਕੋਈ ਕਦੇ ਬੰਦ ਨਹੀਂ ਹੋਇਆ ਗਾ ਅਤੇ ਨਾ ਕਦੇ ਐਂ ਵੀ ਰੇਂਜ ਟੁੱਟੀ ਹੋਵੇ। ਬਹੁਤ ਘੈਂਟ ਚੀਜ਼ ਹੈ। ਸੋ ਪ੍ਰੋਡਕਟ ਕੋਈ ਵੀ ਨਹੀਂ ਮਾੜਾ ਹੁੰਦਾ, ਪਰ ਵੀ ਜਗਜੀਤ ਦੀ ਤੂੜੀ ਵਾਲੀਆਂ ਮਸ਼ੀਨਾਂ ਵੀ ਬਹੁਤ ਵਧੀਆ। ਅਤੇ ਆਪਾਂ ਇਹ ਲਿਆ ਸੀ ਪਿਛਲੇ ਸਾਲ ਅਤੇ ਬਹੁਤ ਘੈਂਟ ਚੀਜ਼ ਹੈ। ਜਿਨ੍ਹਾਂ ਜਿਨ੍ਹਾਂ ਦੇ ਵੀ ਆਪਾਂ ਕਰਾਹਾ ਲਾਇਆ, ਕੋਈ ਆਪਾਂ ਨੂੰ 1% ਦਾ ਵੀ ਲਾਂਭਾ ਨਹੀਂ ਆਇਆ ਕਦੇ, ਕਿਉਂਕਿ ਇਹਦੇ ਵਿੱਚ ਡਰਾਈਵਰ ਦਾ ਕੋਈ ਕਸੂਰ ਨਹੀਂ ਹੁੰਦਾ, ਕਿਉਂਕਿ ਜੇ ਤੁਹਾਡਾ ਸਿਸਟਮ ਵਧੀਆ ਤਾਂ ਲਗਭਗ ਲਗਭਗ ਕਰਾਹਾ ਵਧੀਆ ਹੀ ਲੱਗਦਾ ਅਤੇ ਜੇ ਤੁਹਾਡੇ ਸਿਸਟਮ 'ਚ ਫਾਲਟ ਪੈ ਜਾਂਦਾ, ਉਦੋਂ ਕੋਈ ਕੋਈ ਦਿੱਕਤ ਹੋ ਜਾਂਦੀ, ਜਾਂ ਕੋਈ ਜਮਾਂ ਹੀ ਨਿਕੰਮਾ ਡਰਾਈਵਰ ਹੋਵੇ ਤਾਂ ਤਾਂ ਭਲਾਂ ਦੀ ਅਗਲੇ ਦੇ ਕੋਈ ਦਿੱਕਤ ਆ ਜੇ ਵਾਹਣ ਦੇ ਵਿੱਚ, ਨਹੀਂ ਤਾਂ ਕੋਈ ਦਿੱਕਤ ਨਹੀਂ ਆਉਂਦੀ ਗੀ। ਵਧੀਆ, ਹਰ ਇੱਕ ਬੰਦਾ ਵਧੀਆ ਕਰਾਹਾ ਲਾਉਂਦਾ ਫਿਰ ਅਤੇ ਬਹੁਤ ਵਧੀਆ ਚੀਜ਼ ਹੈ ਜਗਤਜੀਤ ਵਾਲਿਆਂ ਦਾ। ਸੋ ਧੰਨਵਾਦ।